ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅਰਮਾਨ ਵੀਰ ਕੋਲ ਆਪਾਂ ਆਏ ਹਾਂ, ਅਰਮਾਨ ਬੋਪਾਰਾਏ ਵੀਰ ਕੋਲ, ਤੇ ਪਿੰਡ ਘੋਗਾ ਵੀਰ ਜੀ ਉਹਨਾਂ ਦਾ। ਤੇ ਅੱਜ ਜ਼ਿਆਦਾਤਰ ਤੁਹਾਨੂੰ ਤੋਕੜਾ ਗੱਭਣਾਂ ਚੈੱਕ ਪਾਸ ਹੀ ਤੁਹਾਨੂੰ ਦਿਖਾਉਣੀਆਂ ਵਾ। ਵਿੱਚ ਦੋ ਕੁ ਮੱਝਾਂ ਤਾਜ਼ੀਆਂ ਸੂਈਆਂ ਵਾ ਤੇ ਬਾਕੀ ਸਾਰੀਆਂ ਤੋਕੜਾਂ ਗੱਭਣਾਂ ਚੈੱਕ ਪਾਸ ਹੀ ਆ, ਤੇ ਚੰਗੀਆਂ ਝੋਟੀਆਂ ਤੁਹਾਨੂੰ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਗੱਲਬਾਤ ਕਰਦੇ ਆ ਵੀਰ ਜੀ ਉਹਨਾਂ ਨਾਲ। ਤੇ ਇਹ ਆ ਵੀ ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੇ।
ਨਹੀਂ, ਮਾਲ ਇਦਾਂ ਹੀ ਸੇਲ ਹੋਈ ਜਾਂਦਾ ਸੀ, ਖਲੋਂਦਾ ਹੀ ਨਹੀਂ ਮਾਲ।
ਅੱਛਾ, ਠੀਕ ਆ।
ਹਾਂ, ਹੁਣ ਇਕੱਠੀਆਂ ਕੀਤਾ ਸੀ ਮਾਲ, ਮੈਂ ਤੋਕੜਾਂ ਗੱਭਣਾਂ ਚਾਰ ਹੀ ਆਪਣੇ ਕੋਲ ਹੁਣ।
ਅੱਛਾ, ਚੈੱਕ ਪਾਸ ਆ ਤੇ ਬਾਕੀ ਸੱਜਰਾ ਸੂਈਆਂ ਹਨਾ?
ਹਾਂਜੀ ਹਾਂਜੀ। ਚੈੱਕ ਪਾਸ ਭਾਜੀ, ਗਰੰਟੀ ਜੇ। ਹਾਂਜੀ, ਸੱਜਰਾਂ ਸੂਈਆਂ ਜੇ ਦੋ।
ਠੀਕ ਆ, ਵਿੱਚ ਇੱਕ ਦੋ ਵਾਰੀ ਕੁਛ ਆਪਣਾ ਟਾਈਮ ਨਹੀਂ ਰਲਿਆ ਹਨਾ?
ਹਾਂਜੀ ਹਾਂਜੀ। ਟਾਈਮ ਨਹੀਂ ਰਲਿਆ। ਹਾਂਜੀ ਹਾਂਜੀ ਭਾਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਵੀਰ ਜੀ ਅਰਮਾਨ ਜੇ, ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਜੇ ਵੀਰ ਜੀ।
ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ ਹਾਂਜੀ। ਨੰਬਰ ਹੈਗਾ ਜੀ ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ।
ਠੀਕ ਹੈ ਜੀ,
ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਹੈ ਆਪਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਸੰਗੀਤ ਦਾ ਕੰਮ ਕਿੱਥੋਂ ਕੁ ਤੱਕ ਪਹੁੰਚ ਗਿਆ ਫਿਰ?
ਵਧੀਆ ਚੱਲੀ ਜਾਣ ਡਿਆ। ਹਾਂਜੀ, ਰਿਆਜ਼ ਚੱਲਦਾ ਆਪਣਾ।
ਉਹ ਵੀ ਵਧੀਆ। ਅੱਛਾ ਜੀ, ਅਜੇ ਰਿਆਜ਼ ਚੱਲਣ ਦਿਆ, ਮਤਲਬ ਇਹ ਹੈ ਕਿ ਸ਼ੌਂਕ ਨਾਲ ਜਦੋਂ ਟਾਈਮ ਮਿਲੇ ਤੇ।
ਹਾਂਜੀ ਹਾਂਜੀ, ਰਿਆਜ਼ ਚੱਲਣ ਡਿਆ। ਨਹੀਂ, ਕਰਾਂਗੇ ਕੰਮ ਜ਼ਰੂਰ ਕਰਾਂਗੇ, ਲਾਵਾਂਗੇ ਸਿਰੇ।
ਅੱਛਾ,
ਬਾਕੀ ਇਹ ਵੀ ਹੌਲੀ ਹੌਲੀ ਹੁੰਦਾ ਸਟੈਂਡ ਬੰਦਾ, ਟਾਈਮ ਟੂਮ ਲੱਗ ਜਾਂਦਾ।
ਹਾਂਜੀ ਹਾਂਜੀ, ਇਹ ਆ ਵੀ ਉਹ ਹੈਗਾ ਇੱਕ ਕੰਮ ਸ਼ੌਂਕ ਵਾਲਾ, ਟਾਈਮ ਜਦੋਂ ਮਿਲਿਆ ਤੇ ਵਿੱਚ ਫਿਰ ਉਧਰ ਪ੍ਰੈਕਟਿਸ ਕਰ ਲਈਦੀ ਹੈ ਹਨਾ।
ਹਾਂਜੀ ਹਾਂਜੀ, ਸ਼ੌਂਕ ਵਾਲਾ ਵਾ। ਬਿਲਕੁਲ ਬਿਲਕੁਲ ਭਾਜੀ।
ਤੇ ਬਾਕੀ ਆ ਵੀ ਤੁਸੀਂ ਦੱਸਿਆ ਸੀ ਵੀ ਪਸ਼ੂਆਂ ਦਾ ਵੀ ਕੰਮ ਸ਼ੌਂਕ ਨਾਲ ਹੀ ਆ।
ਇਹ ਪਸ਼ੂਆਂ ਦਾ ਰੋਜ਼ ਹੀ ਮਾਲ ਸੇਲ ਹੋਈ ਜਾਂਦਾ ਵਾ ਤੇ ਭੱਜ ਦੌੜ ਬੜੀ ਆ।
ਹਾਂਜੀ ਹਾਂਜੀ। ਅੱਛਾ ਜੀ,
ਹਾਂਜੀ ਹਾਂਜੀ, ਰੋਜ਼ ਹੀ ਵਿਕ ਜਾਂਦੀਆਂ ਬਾਬੇ ਦੀ ਕਿਰਪਾ ਨਾਲ।
ਠੀਕ ਹੈ। ਤੇ ਚਲੋ ਕਿਹੜੀ ਤੋਂ ਸ਼ੁਰੂ ਕਰੀਏ ਫਿਰ?
ਹਾਂਜੀ ਹਾਂਜੀ। ਅਸੀਂ ਹੌਲੇ ਭਾਅ ਦੀ ਕਰਦੀ ਸਟਾਰਟ ਫਿਰ।
ਕਿ ਉਧਰੋਂ ਪਹਿਲੇ ਨੰਬਰ ਤੋਂ ਕਰੀਏ, ਲਾਈਨ ਸਿਰ ਹੀ ਤੁਰੇ ਆਵਾਂਗੇ।
ਨਹੀਂ ਚਲੋ ਇੱਥੋਂ ਕਰ ਦਿੰਦੇ ਆ।
ਚਲੋ ਪਹਿਲਾਂ ਇੱਦਾਂ ਕਹਿੰਦੇ ਕਰਦੀ।
ਹਾਂ, ਤੋਕੜ ਗੱਭਣ ਤੋਂ।
ਠੀਕ ਹੈ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾ ਕੇ।
ਅੱਛਾ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ। ਦੁੱਧ ਪੰਜ ਕਿਲੋ ਜੇ ਦੇਖੋ।
ਠੀਕ ਆ, ਤੇ ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ। ਭਾਅ ਵੀ ਭਾਜੀ ਇਹਦਾ ਤੋਕੜ ਵਾਲਾ ਜੀ, ਬਹੁਤਾ ਹੀ ਹੌਲਾ ਭਾਅ।
ਅੱਛਾ,
ਪਹਿਲਾਂ ਦੀ ਝੋਟੀ ਆ।
ਪਹਿਲਾ ਸੂਆ ਸੂਈ ਹੈ ਤੇ ਗਾਂ ਦੂਸਰਾ ਸੂਆ ਸੂਣਾ ਹੈ। ਪੰਜ ਕਿੱਲੋ ਦੁੱਧ ਇਹ ਆ ਵੀ ਚਲੋ ਹੁਣ ਇਹਨੇ ਚਾਹ ਪਾਣੀ ਤਾਂ ਸਾਰੀ ਜਾਣਾ ਆ,
ਵਧੀਆ ਭਾਜੀ, ਵਧੀਆ ਸਾਰੀ ਜਾਣਾ।
ਤੇ ਗਾਂ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ।
ਹਾਂਜੀ ਹਾਂਜੀ ਭਾਜੀ।
ਥਣ ਭਾਵੇਂ ਜ਼ਰੂਰ ਥੋੜਾ ਲਾਗੇ ਰੱਖਦੀ ਹੈ, ਪਰ ਹੱਥ 'ਚ ਹੋਣ ਵਾਲੇ ਆ ਥਣ।
ਚਵਾਈ ਵਧੀਆ ਭਾਈ, ਥਣ ਜ਼ਰੂਰ ਲਾਗੇ ਰੱਖਦੀ ਮਾਸਾ, ਤੇ ਥਣ ਦੇ ਹਿਸਾਬ ਨਾਲ ਹੀ ਭਾਅ ਵੀ ਜਾਇਜ਼ ਕੀਤਾ ਇਹਦਾ।
ਹਾਂ, ਇੱਧਰੋਂ ਥਣ ਦੇਖ ਸਕਦੇ ਜੇ ਗਹਿਨੀ ਵਾਲੇ ਪਾਸੇ, ਤੇ ਦੂਸਰੇ ਪਾਸੇ ਤੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਦੂਜੇ ਪਾਸੇ ਵਾਲਾ ਵੇਖ ਲਓ। ਬਾਕੀ ਸੀਲ ਆ ਮੱਝ ਉਹਦਾ, ਚਵਾਈ ਵਧੀਆ ਹੁੰਦੀ ਆ,
ਆਹ ਦੇਖ ਸਕਦੇ ਇੱਧਰੋਂ। ਅੱਛਾ ਜੀ, ਚਵਾਈ ਵਧੀਆ ਹੁੰਦੀ ਆ।
ਚਵਾਈ ਵਧੀਆ ਹੁੰਦੀ ਹੈ, ਧਾਰ ਬੜੀ ਪੋਲੀ ਭਾਈ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਭਾਵੇਂ ਪਚਵੰਜਾ ਕਰ ਦਈਏ, ਬਵੰਜਾ ਦੀ ਦੇ ਦਾਂਗੇ।
ਹਾਂਜੀ, ਬਵੰਜਾ ਹਜ਼ਾਰ ਦੀ ਕਰਨੀ ਵਿੱਚ ਛੋਟ ਛਾਟ ਹੋਰ?
ਹਾਂਜੀ, ਹਜ਼ਾਰ ਛੱਡ ਦਾਂਗੇ ਭਾਜੀ ਇਕਵੰਜਾ ਹਜ਼ਾਰ ਦੀ।
ਇਕਵੰਜਾ ਹਜ਼ਾਰ ਦੀ।
ਸਾਢੇ ਤਿੰਨਾਂ ਮਹੀਨੇ ਦੀ ਭਾਜੀ ਚੈੱਕ ਪਾਸ ਮੱਝ, ਪੰਜ ਕਿਲੋ ਦੁੱਧ ਹੋਊਗਾ, ਚਵਾਈ ਪਸਮਾਈ ਵਧੀਆ ਇੱਕ ਨੰਬਰ।
ਠੀਕ ਹੈ। ਅੱਛਾ, ਬਾਕੀ ਆ ਵੀ ਝੋਟੀਆਂ ਸਾਰੀਆਂ ਫੱਬਦੀਆਂ ਵਾ, ਮੂੰਹ ਮੱਥੇ ਲੱਗਦੀਆਂ ਵਾ, ਹਨਾ?
ਹਾਂਜੀ ਹਾਂਜੀ ਭਾਜੀ।
ਤੇ ਹੁਣ ਕਿਹੜੀ ਦਿਖਾ ਦਈਏ?
ਹੁਣ ਭਾਜੀ ਆਪਾਂ ਫਿਰ ਆ ਵੀ ਮੱਝ ਸੂਈ ਆ ਤਾਂ ਦੁੱਧ ਇਹਦੇ ਕੋਲ ਹੈਗਾ ਭਾਜੀ ਦਸ ਕਿਲੋ,
ਅੱਛਾ ਅੱਛਾ,
ਦਸ ਕਿਲੋ ਹੋਊਗਾ, ਪਰ ਇਹਦਾ ਬੱਚਾ ਮਰ ਗਿਆ ਵਾ।
ਬੱਚਾ ਇਹਦਾ? ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਹਾਂਜੀ ਹਾਂਜੀ,
ਠੰਡ ਠੁੰਡ ਹੈਗੀ ਆ, ਬੱਚੇ ਮਰ ਜਾਂਦੇ।
ਬੱਚੇ ਮਰ ਜਾਂਦੇ।
ਤੁਹਾਡੇ ਕੋਲ ਮਰਿਆ ਕਿ ਪਿੱਛੋਂ ਇਸ ਤਰ੍ਹਾਂ ਹੈ?
ਇਹ ਕੋਲੇ ਮਰਿਆ ਬੱਚਾ, ਕੋਲੇ ਮਰਿਆ ਵਾ।
ਹਾਂਜੀ। ਅੱਛਾ, ਕੋਲ ਹੀ ਮਰਿਆ ਕਹਿੰਦੇ।
ਹਾਂਜੀ ਹਾਂਜੀ, ਵੱਡੇ ਬੱਲੇ ਦੀ ਮੈਂ ਆਇਆ ਪੁੱਤ ਆਇਆ। ਹੋਰ ਸਾਗ ਲਈ ਟਾਈਮ ਆ ਠੀਕ ਠਾਕ ਜੀ। ਪਾਪਾ ਜੀ ਤੁਹਾਡੇ ਹਾਂ ਚੱਲ ਕਰ ਮਾੜੀ ਚੱਲ ਵੀਰ ਜੀ, ਦਸ ਕਿਲੋ ਦੁੱਧ ਹੋਊਗਾ ਇਹਦੇ ਕੋਲ ਪੱਕਾ, ਬਾਕੀ ਪਹਾੜੇ ਤੇ ਮਿਲਦੀ ਆ।
ਬਾਕੀ ਕੱਦ ਕਾਠ ਦੀ ਚੰਗੀ ਆ ਉਤਰਾ, ਭਾਰੀ ਆ ਮੱਝ। ਦੁੱਧ ਜਿਹੜਾ ਕਹਿੰਦੇ ਵੀ ਦਸ ਕਿਲੋ ਹੈਗਾ। ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਬਿਨਾਂ ਝੱਗ ਤੋਂ ਭਾਜੀ ਦਸ ਕਿਲੋ ਹੋਊਗਾ।
ਠੀਕ ਆ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਉਤਰਾ?
ਹਾਂਜੀ ਹਾਂਜੀ, ਸੂਈ ਨੂੰ ਭਾਜੀ ਤੇਰਾਂ ਦਿਨ ਹੋ ਗਏ ਜੀ ਅੱਜ। ਹਾਂਜੀ ਹਾਂਜੀ, ਦੁੱਧੋਂ ਮੱਝ ਨਾ ਬਾਰਾਂ ਕਿਲੋ ਦੇਣਾ ਮਹੀਂ ਦਾ, ਵੇਖੋ ਕੱਦ ਕਾਠ ਕਿੱਡਾ ਵਾ।
ਅੱਛਾ, ਤੇ ਅਜੇ ਤੇ ਵਾਧੂ ਦੁੱਧ ਫਿਰ। ਤੇ ਮੁੱਲ ਫਿਰ ਇਹਦਾ?
ਮੁੱਲ ਲੈਣ ਦੇਣ ਵਾਲੀ ਗੱਲ ਕਰੀਏ, ਮੁੱਲ ਸੱਤਰ ਹਜ਼ਾਰ ਮੰਗਦੇ ਜੀ, ਦੋ ਹਜ਼ਾਰ ਛੱਡਾਂਗੇ, ਅਠਾਹਠ ਹਜ਼ਾਰ ਦੇ ਵਿੱਚ ਦਵਾਂਗੇ ਲਾਸਟ ਪ੍ਰਾਈਜ਼।
ਹਾਂਜੀ, ਵਿੱਚੋਂ ਕਰਨੀ ਕਾ ਛੋਟ? ਅਠਾਹਠ ਹਜ਼ਾਰ ਦੀ। ਠੀਕ ਆ।
ਹਾਂਜੀ, ਇਹ ਤੋਂ ਘੱਟ ਨਹੀਂ।
ਤੇ ਆਹ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ ਤੋਕੜ ਗੱਭਣ ਜੇ, ਇਹ ਭਾਜੀ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ, ਤੇ ਦੁੱਧ
ਹਾਂਜੀ ਹਾਂਜੀ, ਦੁੱਧ ਇਹਦੇ ਕੋਲ ਭਾਜੀ ਪੰਜ ਕਿਲੋ ਜੇ।
ਤੋਰ ਦੋ ਫਿਰ ਇਹਨਾਂ ਨੂੰ। ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਬਾਕੀ ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ ਸਾਰੀਆਂ, ਮੂੰਹ ਮੱਥੇ ਲੱਗਦੀਆਂ ਵਾ।
ਹਾਂਜੀ ਹਾਂਜੀ,
ਬਾਕੀ ਤੋਕੜ ਗੱਭਣ ਪਸ਼ੂ ਇਹ ਹੁੰਦਾ ਵੀ ਜਾ ਕੇ ਪਹਾੜੇ ਤੇ ਵੀ ਮਿਲ ਸਕਦਾ ਤੇ ਟੀਕੇ ਤੇ ਵੀ ਮਿਲ ਸਕਦਾ।
ਬਿਲਕੁਲ ਬਿਲਕੁਲ ਭਾਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਕਰਦੇ, ਸੱਠ ਹਜ਼ਾਰ ਦੀ ਲਾਸਟ ਦਵਾਂਗੇ, ਸੱਠ ਹਜ਼ਾਰ ਦੀ ਦਵਾਂਗੇ।
ਅੱਛਾ, ਸੱਠ ਹਜ਼ਾਰ ਦੀ ਦੇਣੀ ਹੈ। ਤੇ ਬਾਕੀ ਇਹ ਆ ਵੀ ਜਿੱਦਣ ਤਿਆਰ ਹੋਈ ਝੋਟੀ ਚੰਗੀ ਤਿਆਰ ਹੋ ਗਈ ਹੈ ਨਾ, ਇਹ ਵੀ ਚੰਗੇ ਪਿੱਠ ਪੁੜੇ ਦੀ ਮਾਲਕ ਹੈ ਇਹ ਵੀ।
ਹਾਂਜੀ, ਚੰਗੀ ਵਿਕੂਗੀ ਇਹ ਭਾਈ। ਬਿਲਕੁਲ ਬਿਲਕੁਲ।
ਤੇ ਬਾਕੀ ਥੱਲੇ ਵੀ ਚੰਗੀ।
ਵੀਰ ਜੀ ਗਾੜੀ ਆ ਗਿਆ ਮਾਲਵਾ ਮੁਕਤਸਰ, ਮੁਕਤਸਰ ਦੀ ਝੋਟੀ ਆ ਇਹ, ਉਧਰੋਂ ਲੈਂਦੀ ਆ।
ਠੀਕ ਹੈ ਜੀ। ਇਹ ਸੂਈ ਜੇ?
ਨਹੀਂ ਤੋਕੜ ਗੱਭਣ ਭਾਈ, ਦੋਵਾਂ ਮਹੀਨਿਆਂ ਦੀ ਚੈੱਕ ਪਾਸ, ਗਰੰਟੀ ਵਾਲੀ ਮੱਝ ਆ।
ਚੈੱਕ ਪਾਸ? ਅੱਛਾ, ਚੈੱਕ, ਠੀਕ ਆ।
ਅੱਠ ਕਿਲੋ ਦੁੱਧ ਹੋਊਗਾ, ਅੱਠਾਂ ਤੋਂ ਬਾਹਰ ਹੀ ਹੋਊਗਾ ਰਤਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੱਥਾਂ ਨਾਲ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਮਿਲਕ ਮੈਨ ਵੀ ਚੰਗੀ ਲੱਗੀ ਆ।
ਮੈਂ ਚਵਾਈ ਚੂਈ ਭਾਜੀ ਬਹੁਤ ਜ਼ਿਆਦਾ ਇਹਦੀ ਤੇ
ਤੋਰ ਦੋ ਇੱਕ ਵਾਰੀ। ਬਾਕੀ ਚੰਗੇ ਗੈਪ ਤੇ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਚੰਗਾ ਹੈ।
ਵੇਲ ਵੂਲ ਭਾਜੀ ਬੜੀ ਲੰਬੀ ਇਹਦੀ। ਪਿਓਰ ਮੋਹਰਾ ਨਸਲ ਚ ਭਾਜੀ, ਕੱਦ ਕੱਦ ਵੀ ਪੂਰਾ ਵਾ, ਚਵਾਈ ਚੂਈ ਤੇ ਬਹੁਤ ਸ਼ਾਨਦਾਰ ਹੈ
ਬਾਕੀ ਫੱਬਦੀ ਆ ਝੋਟੀ ਪੂਰੀ। ਇੱਕ ਵਾਰੀ ਚਿਹਰਾ ਕਰਿਓ ਤਾਂ ਇੱਧਰ ਨੂੰ। ਹਾਂ, ਦੇਖ ਸਕਦੇ ਜੀ। ਲੈ ਜਾ, ਸੋਹਣੀ ਸ਼ੌਕੀਨ ਝੋਟੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ? ਬਾਕੀ ਉਧਰ ਇੱਕ ਵਾਰੀ ਪਿੱਠ ਪੁੜੇ ਤੋਂ ਵੀ ਦੇਖ ਸਕਦੇ, ਚੰਗੀ ਆ।
ਵੀਰ ਜੀ ਮੁੱਲ ਤੇ ਭਾਵੇਂ ਇਹਦਾ
ਕਿੰਨਾ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਦਾ ਸੱਤਰ ਹਜ਼ਾਰ ਕਰਦੇ ਜੇ, ਇਹ ਲਾਸਟ ਪੈਂਹਠ ਹਜ਼ਾਰ ਦੀ ਦੇਣੀ, ਲਾਸਟ ਫਿਕਸ ਪ੍ਰਾਈਸ ਆ, ਸੌ ਰੁਪਈਆ ਛੱਡਣਾ ਬਸ ਇਹ 'ਚੋਂ।
ਅੱਛਾ ਅੱਛਾ, ਪੈਂਹਠ ਹਜ਼ਾਰ ਦੀ ਦੇਣੀ। ਠੀਕ ਹੈ, ਠੀਕ ਆ,
ਦੋਵਾਂ ਮਹੀਨਿਆਂ ਦੀ ਚੈੱਕ ਕਰਾ ਕੇ ਕੋਈ ਖੜੇ, ਚਵਾਈ ਪਸਮਾਈ ਵੀ ਲਿਓ, ਅੱਠ ਕਿਲੋ ਦੁੱਧ
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਤੋਕੜਾ ਗੱਭਣਾਂ ਤੇ ਕਿੰਨੇ ਦਿਨਾਂ ਤੱਕ ਆਪਣੀ ਗਰੰਟੀ ਹੋਊਗੀ?
ਗਰੰਟੀ ਭਾਜੀ, ਜਾਂਦਿਆਂ ਚੈੱਕ ਕਰਾ ਲੇ ਭਾਵੇਂ ਕੋਈ ਇੱਥੇ ਸਾਡੇ ਕਰਾ ਲੇ, ਤਿੰਨ ਚਾਰ ਦਿਨਾਂ ਦੀ ਗਰੰਟੀ ਆ।
ਕੋਈ ਤਿੰਨ ਚਾਰ ਦਿਨ ਦਾ ਮੰਨ ਕੇ, ਤਿੰਨ ਚਾਰ ਦਿਨਾਂ ਤੱਕ ਜੇ।
ਹਾਂਜੀ, ਥਣ ਲੇਵੇ ਦੀ ਵੇਖੋ ਕਿੰਨੀ ਸਾਫ਼ ਆ।
ਠੀਕ ਹੈ ਜੀ। ਤੇ ਹੁਣ ਆ ਮੱਝ ਜੇ,
ਹਾਂਜੀ ਹਾਂਜੀ ਭਾਜੀ, ਇਹ ਭਾਜੀ ਤੋਕੜ ਗੱਭਣ ਮੱਝ।
ਇਹ ਵੀ ਚੈੱਕ ਪਾਸ, ਇਹ ਤੇ ਪੂਰੀ ਜਵਾਨ ਇਹ ਵੀ।
ਹਾਂਜੀ ਹਾਂਜੀ, ਕੱਦ ਕਾਦ ਪੂਰਾ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕਮੈਨ ਵੀ ਚੰਗੀ ਲੱਗੀ ਹੈ।
ਇਹ ਭਾਜੀ ਚੌਦਾਂ ਕਿਲੋ ਦੁੱਧ ਕੱਢਦੀ ਰਹੀ ਆ, ਇਹ ਆਪ ਹੀ ਦਿੱਤੀ ਸੀ, ਇਹ ਮੁਕਤਸਰੋਂ ਲਿਆਂਦੀ ਸੀ ਇਹ ਵੀ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੋਰ ਦੋ ਫਿਰ ਇਹਨਾਂ ਨੂੰ। ਹੁਣ ਹੁਣ ਦੁੱਧ ਕਿੰਨਾ ਇਹਦੇ ਕੋਲ?
ਚੌਦਾਂ ਕਿਲੋ ਦੁੱਧ ਸੀ ਭਾਜੀ। ਭਾਜੀ ਇਹਦੇ ਕੋਲ ਦੁੱਧ ਹੋਣਾ ਵਾ ਸਾਢੇ ਸੱਤ ਕਿਲੋ ਤੇ ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ।
ਸਾਢੇ ਚਾਰ ਮਹੀਨੇ ਚੈੱਕ ਪਾਸ ਤੇ ਸਾਢੇ ਸੱਤ ਕਿਲੋ ਦੁੱਧ ਹੈਗਾ ਪੂਰਾ।
ਹਾਂਜੀ ਹਾਂਜੀ, ਪੂਰਾ ਹੋਊਗਾ ਭਾਜੀ, ਦੁੱਧ ਨਹੀਂ ਘੱਟ ਨਿਕਲੂਗਾ।
ਠੀਕ ਹੈ ਜੀ।
ਚੌਦਾਂ ਕਿਲੋ ਸੱਚਾ ਦਿੰਦੀ ਰਹੀ।
ਹੂੰ ਕੱਦ ਕੁੱਦ ਹੀ ਬੜਾ ਮੈਂ ਦਾ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਆ।
ਚਵਾਈ ਚੂਈ ਭਾਜੀ ਸੀਲ ਸਾਲ ਬੜੀ ਆ ਇਹ।
ਅੱਜ ਲੈ ਆਓ ਜੀ। ਸੱਤ ਕਿੱਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ ਸੱਤ ਸਾਢੇ ਸੱਤ ਕਿੱਲੋ।
ਲਾਰ ਕੇ ਵਿਖਾ ਦੂੰ ਭਾਜੀ, ਵੇਖੋ ਥਾਂ ਕਿੰਨਾ ਕਿੰਨਾ।
ਬਾਕੀ ਇਹ ਆ ਵੀ ਇਹਨਾਂ ਹੁਣ ਜਿਹੜੀਆਂ ਤੋਕੜਾਂ ਹੀ ਆ, ਇਹਨਾਂ ਦੇ ਦੁੱਧ ਵੀ ਸੰਘਣੇ ਹੁੰਦੇ ਆ, ਫੈਟ ਵੀ ਚੰਗੀ ਆਉਂਦੀ ਆ।
ਹਾਂਜੀ ਹਾਂਜੀ ਭਾਜੀ।
ਸੱਜਰਾ ਮੱਝਾਂ 'ਚ ਪੈ ਜਾਣ ਤੇ ਸਾਰੀ ਫੈਟ ਵੱਧ ਜਾਂਦੀ ਹੈ। ਤੇ ਗਾਂ ਫੇਰ ਸੂਣ ਵਾਲੀਆਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਸੱਠ ਹਜ਼ਾਰ ਮੁੱਲ ਕਰਦੇ ਜੇ ਤੇ ਦੋ ਹਜ਼ਾਰ ਛੋਟ ਕਰਾਂਗੇ।
ਅੱਛਾ ਅੱਛਾ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੇ ਵਿੱਚ ਚੌਦਾਂ ਕਿਲੋ ਦੁੱਧ ਕੱਢਦੀ ਰਹੀ ਮਹੀਂ ਸੱਜਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਛਾ,
ਸੱਤ ਕਿਲੋ ਦੁੱਧ ਹੋਊਗਾ, ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਹੋਊਗੀ।
ਠੀਕ ਹੈ ਜੀ,
ਹਾਂਜੀ ਹਾਂਜੀ ਜੀ, ਸਾਢੇ ਚਾਰ ਆਖੇ ਤੇ ਸਾਢੇ ਚਾਰ ਹੀ ਹੋਣਗੇ।
ਠੀਕ ਆ।
ਵੇਖੋ ਥਣਾਂ ਦੀ ਕੁਆਲਿਟੀ ਵਿਖਾਓ।
ਤੇ ਹੁਣ ਜਿਹੜੀਆਂ ਉਧਰ ਮੱਝਾਂ ਰਹਿ ਗਈਆਂ ਜੀ, ਉਹ ਤਾਜ਼ੀਆਂ ਸੂਈਆਂ ਵੀ ਦਿਖਾ ਦੀ,
ਉਹ ਤਾਜ਼ੀਆਂ ਸੂਈਆਂ ਮਈਆਂ। ਹਾਂਜੀ ਹਾਂਜੀ ਭਾਜੀ।
ਆਹੀ ਦਿਖਾ ਦਈਏ। ਇਹ ਕਿੰਨੇ ਚਿਰ ਦੀ ਸੂਈ ਹੈ?
ਇਹ ਭਾਜੀ ਸੂਈ ਨੂੰ ਅੱਜ ਹੋ ਗਏ ਆ ਤੇਰਾਂ ਦਿਨ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਦੁੱਧ ਇਹਦੇ ਕੋਲ ਭਾਜੀ ਅੱਠ ਕਿਲੋ ਆ।
ਅੱਛਾ, ਇਹ ਕਿੰਨਾ ਕਰੀ ਜਾਊਗੀ ਦੁੱਧ?
ਹਾਂਜੀ ਹਾਂਜੀ। ਇਹ ਦੁੱਧ ਦਸ ਕਿਲੋ ਦੇ ਕਰੇਗੀ।
ਤੋਰ ਦੋ ਫਿਰ। ਇਹਦਾ ਬੱਚਾ ਆ ਜੇ
ਇਹਦਾ ਬੱਚਾ ਹਾਂ ਜੀ।
ਕੱਟਾ ਕੱਟੀ ਜੇ?
ਇਹਦੇ ਪਿੱਛੇ ਕੱਟੀ ਹੋਣੀ ਜੇ।
ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ ਆ। ਹੁਣ ਮੌਕੇ ਦੇ ਉੱਤੇ ਕਹਿੰਦੇ ਵੀ ਅੱਠ ਕਿੱਲੋ ਦੁੱਧ ਹੈਗਾ।
ਸਵੇਰੇ ਆਈ ਭਾਜੀ, ਜੋੜਾ ਸਵੇਰੇ ਆਇਆ ਜੀ।
ਇਹ ਜੋੜਾ ਕਹਿੰਦੇ ਸਵੇਰੇ ਆਇਆ,
ਚਵਾਈ ਪਸਮਾਈ ਇੱਕ ਨੰਬਰ ਦੀ ਹੋਊਗੀ ਭਾਜੀ।
ਥੱਲੇ ਇਹ ਵੀ ਚੰਗੀ ਬਣੀ ਆ। ਤੇ ਇਹਦਾ ਵੀਰ ਜੀ ਫਿਰ ਮੁੱਲ
ਮੁੱਲ ਸੱਤਰ ਹਜ਼ਾਰ ਕਰਦੇ ਇਹਦਾ,
ਕਰਦਾ ਵਿੱਚ ਛੋਟ ਛਾਟ ਥੋੜੀ ਬਹੁਤੀ।
ਛੋਟ ਦੋ ਹਜ਼ਾਰ ਛੱਡ ਦਿੰਦੇ ਭਾਜੀ, ਅੱਠ ਹਜ਼ਾਰ ਤੇ ਦਵਾਂਗੇ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦੋ।
ਅੱਠ ਕਿਲੋ ਦੁੱਧ ਹੋਊਗਾ ਤਾਜ਼ੀ ਸੂਈ ਮਹੀਂ ਦਾ।
ਚਲੋ ਬਾਕੀ ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਆਹ ਜਿਹੜੀ ਮੱਝ
ਇਹ ਭਾਜੀ ਜ਼ਿਆਦਾ ਧਾਰ ਬੜੀ ਪੋਲੀ ਮਹੀਂ ਦੀ ਤੇ ਦੁੱਧ ਬਾਰਾਂ ਕਿਲੋ ਵਾਲੀ ਆ।
ਆ ਮਗਰ ਬੱਚਾ ਕੀ ਜੀ?
ਮਗਰ ਇਹਦੇ ਕੱਟੀ ਭਾਜੀ।
ਇਹਦੇ ਮਗਰ ਕੱਟੀ ਹੈ, ਸੂਈ ਨੂੰ ਥੋੜੇ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਇਹਦਾ ਕੱਦ ਬਹੁਤਾ ਉੱਚਾ ਨਹੀਂ, ਇਹਦਾ ਕੱਦ ਹਿਸਾਬ ਦਾ ਹੈ,
ਪਰ ਭਾਜੀ ਦੁੱਧ ਦੁੱਧ ਦੇ ਹੱਕ 'ਚ ਬੜੀ ਖਰੀ ਆ ਇਹ।
ਥੱਲਿਓਂ ਚੰਗੀ ਆ ਉਸ ਤਰ੍ਹਾਂ।
ਭਾਜੀ ਅੱਠ ਕਿਲੋ ਦੁੱਧ ਆ, ਗਿਆਰਾਂ ਕਿਲੋ ਦੁੱਧ ਦਊਗੀ ਇਹ ਮੈਂ।
ਠੀਕ ਆ।
ਚਵਾਈ ਬਹੁਤੀ ਜ਼ਿਆਦਾ ਘੈਂਟ ਆ। ਰਵੇ ਝੂਆ ਮੱਝ ਕੇ
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਜਾਇਜ਼ ਹੀ ਕਰ ਦਈਏ, ਮੁੱਲ ਭਾਵੇਂ ਸੱਤਰ ਹਜ਼ਾਰ ਕਰਦੇ, ਪੈਂਹਠ ਹਜ਼ਾਰ ਦੀ ਦਵਾਂਗੇ, ਪੈਂਹਠ ਹਜ਼ਾਰ ਦੀ ਦਵਾਂਗੇ, ਦੁੱਧ ਗਿਆਰਾਂ ਕਿਲੋ ਕਰੂਗੀ,
ਜਾਇਜ਼ ਹੀ ਕਰ ਦਈਏ ਕਿ? ਅੱਛਾ, ਪੈਂਹਠ ਹਜ਼ਾਰ ਦੀ ਦੇ ਦੇ। ਚਲੋ ਛੋਟ ਛਾਟ ਮੌਕੇ ਤੇ ਥੋੜ੍ਹੀ ਬਹੁਤੀ ਕਰ।
ਛੋਟ ਕਰ ਦਾਂਗੇ ਭਾਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਬਸ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਹਾਂਜੀ
ਬਾਕੀ ਆਪਣੇ ਵੀ ਚਾਰ ਤੋਕੜਾਂ ਗੱਭਣਾਂ ਨੇ ਭਾਜੀ, ਚੈੱਕ ਪਾਸ ਤਸੱਲੀ ਵਾਲੀਆਂ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ ਦੇ ਹੱਕ 'ਚ ਵੀ ਖਰੀਆਂ ਹੋਣਗੀਆਂ,
ਤੇ ਠੀਕ ਹੈ ਵੀਰ ਜੀ, ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨ।
ਤਸੱਲੀ ਕਰਕੇ ਖੜੇ ਭਾਜੀ।
ਠੀਕ ਹੈ ਜੀ, ਬਾਕੀ ਜੋ ਵੀ ਆ ਇੱਥੋਂ ਆਪਣਾ ਵੇਚ ਚਾਖ ਕੇ ਆਪਣੀ ਸਮਝਣਾ।
ਹਾਂਜੀ ਹਾਂਜੀ। ਪੰਜਾਹ ਹਜ਼ਾਰ ਦੇ ਵਿੱਚ ਭਾਜੀ ਕਿੰਨੇ ਦੇਣੀ ਇਦਾਂ ਦੀ ਮੈਂ?
ਹਾਂਜੀ ਹਾਂਜੀ,
ਚੈੱਕ ਪਾਸ, ਸਾਢੇ ਤਿੰਨਾਂ ਮਹੀਨਿਆਂ ਦੀ, ਪੰਜ ਕਿਲੋ ਦੁੱਧ, ਪਹਿਲਾਂ ਨਹੀਂ ਝੋਟੀ ਆ ਭਾਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।